ਸਾਡੇ ਮਾਨਯੋਗ ਸੀਐਮ ਸਾਹਿਬ ਅ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਡੀਜੀਪੀ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਇੱਕ ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ ਹੈ, ਉਹਦੇ ਤਹਿਤ ਹੀ ਤਰਨਤਾਰਨ ਪੁਲਿਸ ਜਿਹੜੀ ਹੈ ਲਗਾਤਾਰ ਸੀਜ਼ਰ ਵੀ ਕਰ ਰਹੀ ਹੈ, ਲਗਾਤਾਰ ਸਮਗਲਰਾਂ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਵੀ ਕਰਾ ਰਹੀ ਹੈ। ਤੇ ਅੱਜ ਉਸੇ ਲੜੀ ਦੇ ਤਹਿਤ ਹੀ ਅ, ਤਹਿਸੀਲਦਾਰ ਸਾਹਿਬ ਵੱਲੋਂ ਆਰਡਰ ਪਾਸ ਹੋਏ ਸੀਗੇ ਕਿ ਇਹ ਦੋ ਜਿਹੜੇ ਬ੍ਰਦਰ ਨੇ, ਇੱਕ ਦਾ ਨਾਮ ਰਾਜੀਵ ਹੈ ਤੇ ਦੂਜੇ ਦਾ ਨਾਮ ਸਾਜਨ ਹੈ, ਅ, ਇਹਨਾਂ ਤੇ ਇੱਕ ਤੇ ਤੇਰਾਂ ਪਰਚੇ ਦਰਜ ਨੇ ਤੇ ਇੱਕ ਤੇ ਨੌਂ ਪਰਚੇ ਐਨਡੀਪੀਐਸ ਐਕਟ ਦੇ ਦਰਜ ਨੇ। ਸਾਜਨ ਫਿਲਹਾਲ ਜੇਲ੍ਹ ਦੇ ਅੰਦਰ ਹੈ ਤੇ ਰਾਜੀਵ ਵੀ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਹੈ। ਤੇ ਇਹ ਪਤਾ ਲੱਗਿਆ ਸੀਗਾ ਕਿ ਬਈ ਇਹ ਇੱਥੇ ਜਿਹੜਾ ਇਹਨਾਂ ਨੇ ਮਕਾਨ ਬਣਾਇਆ ਵਾ, ਦੋਵੇਂ ਬ੍ਰਦਰ ਸੇਮ ਹੀ ਮਕਾਨ ਤੇ ਰਹਿ- ਅੰਦਰ ਰਹਿੰਦੇ ਨੇ ਤੇ ਇਹ ਜਿਹੜਾ ਨਜਾਇਜ਼ ਤੌਰ ਤੇ ਸਰਕਾਰੀ ਜ਼ਮੀਨ ਦੇ ਉੱਤੇ ਬਣਾਇਆ ਹੋਇਆ ਹੈ। ਤੇ ਤਹਿਸੀਲਦਾਰ ਸਾਹਿਬ ਪੱਟੀ ਨੇ ਅ, ਇਹਦੇ ਖਿਲਾਫ ਆਰਡਰ ਪਾਸ ਕੀਤੇ ਇਹਨੂੰ ਡੈਮੋਲਿਸ਼ ਕਰਨ ਦੇ, ਤਾਂ ਕਿ ਸਰਕਾਰੀ ਜ਼ਮੀਨ ਤੇ ਜਿਹੜਾ ਕਿ ਕਬਜ਼ਾ ਇਨ ਸਮਗਲਰਾਂ ਪਾਸੋਂ ਛੁਡਾਇਆ ਜਾ ਸਕੇ। ਤੇ ਉਹਦੇ ਤਹਿਤ ਹੀ ਅੱਜ ਅ, ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕਰਕੇ ਮਕਾਨ ਨੂੰ ਢਾਇਆ ਜਾ ਰਿਹਾ। ਸੋ ਨਸ਼ਾ ਤਸਕਰਾਂ ਦੇ ਖਿਲਾਫ ਤਾਂ ਲਗਾਤਾਰ ਕਾਰਵਾਈ ਚੱਲੀ ਰਹੀ ਹੈ। ਸੀਜ਼ਰ ਵੀ ਤੁਸੀਂ ਵੇਖੇ ਆ, ਬੜੇ ਵੱਡੇ ਸੀਜ਼ਰ ਵੀ ਕੀਤੇ ਆ, ਪ੍ਰਾਪਰਟੀਆਂ ਵੀ ਤੇ ਲਗਭਗ ਤੇਰਾਂ ਕਰੋੜ ਦੀ ਫਰੀਜ਼ ਅਸੀਂ ਕਰਾ ਚੁੱਕੇ ਨੇ। ਤੇ ਇਹ ਜਿਹੜਾ ਸਿਲਸਿਲਾ ਹੈ ਇੱਦਾਂ ਹੀ ਜਾਰੀ ਰਹੂਗਾ ਜਦੋਂ ਤੱਕ ਨਸ਼ੇ ਦੀ ਆਪਾਂ ਇਹਨੂੰ ਨਸ਼ਾ ਮੁਕਤ ਬਿਲਕੁਲ ਨਹੀਂ ਕਰ ਦਿੰਦੇ।